ਰਹਿਣੀਆਂ ਨੇ। ਜੇ ਤਾਂ ਕੌਮ ਨੇ ਅਕਾਲੀ ਫੂਲਾ ਸਿੰਘ ਵਾਲਾ ਜਥੇਦਾਰ ਦੇਖਣਾ, ਫਿਰ ਉਹ ਤਾਂ ਨਿਹੰਗ ਸਿੰਘਾਂ ਦੇ ਵਿੱਚੋਂ ਹੀ ਬਣੂਗਾ। ਇਹ ਪਜਾਮੀ ਵਾਲਿਆਂ ਤੋਂ ਨਹੀਂ ਕੰਮ ਲੋਟ ਆਉਣਾ। ਆਹ ਜਥੇਦਾਰ ਨੇ ਪਜਾਮੀ ਵਾਲੇ ਜਿਹੜੇ ਐ ਚੋਰ ਮੋਰੀ ਰਾਹੀਂ ਨਾ ਪਤਾ ਨਹੀਂ ਲੱਗਦਾ ਵੀ ਇੱਥੋਂ ਜਥੇਦਾਰ ਲੰਘਿਆ ਕਿ ਨਾ। ਆਹ ਇਹਨਾਂ ਨੇ ਹਾਲਤ ਕਰਤੀ ਬਾਦਲ ਕੇ ਟੋਲੇ ਨੇ। ਇਹ ਤਾਂ ਇੱਕ ਤਨਖਾਹੀਏ ਨੇ, ਇੱਕ ਮੁਲਾਜ਼ਮ ਨੇ, ਇਹ 2 ਦਿਨਾਂ ਦੀ ਛੁੱਟੀ ਦੇ ਲੈ ਸਕਦੇ ਨੇ, ਹੋਰ ਨਹੀਂ ਕੱਖ ਇਹਨਾਂ ਦੇ ਪੱਲੇ ਥੱਲੇ। ਅਸੀਂ ਅਪੀਲ ਵੀ ਕੀਤੀ ਸੀ ਦੀਪ ਸਿੱਧੂ ਦੇ ਬਰਸੀ ਤੇ ਵੀ ਇਹਨਾਂ ਨੂੰ ਸੇਕ ਦਿਓ, ਬਾਦਲ ਕੇ ਟੋਲੇ ਨੂੰ ਸੇਕ ਦਿਓ, ਜੇ ਤੁਸੀਂ ਬਚਣਾ ਪੰਥ ਬਚਾਉਣਾ ਹੈ, ਬਾਦਲ ਕੇ ਟੋਲੇ ਸੇਕੋ। ਸਾਰਾ ਵਰਲਡ ਦਾ ਸੰਸਾਰ ਉਹਨੂੰ ਦਸਤਾਰਾਂ ਭੇਟ ਕਰੇ, ਅਮਰੀਕਾ ਵਾਲੇ ਵੀ ਕਰਨ, ਕੈਨੇਡਾ ਵਾਲੇ ਵੀ ਕਰਨ, ਸਾਰੀਆਂ ਸੰਪਰਦਾਵਾਂ ਕਰਨ। ਇਹ ਕੀ ਹੋ ਰਿਹਾ? ਚਾਰ ਬੰਦੇ ਨੇ ਚੋਰੀ ਚੋਰੀ ਸਿਰ ਤੇ ਪੱਗ ਧਰਤੀ, ਜਥੇਦਾਰ ਬਣਾਤਾ, ਜਥੇਦਾਰ ਬਣਾਤਾ। ਇਉਂ ਜਥੇਦਾਰ ਨਹੀਂ ਬਣਦੇ।
2:50 ਤੇ ਤਾਂ ਗੁਰੂ ਸਾਹਿਬ ਦਾ ਪ੍ਰਕਾਸ਼ ਵੀ ਨਹੀਂ ਹੁੰਦਾ, ਵੀਡੀਓ ਤਸਵੀਰਾਂ ਸਾਹਮਣੇ ਆ ਗਈਆਂ, ਕਹਿੰਦੇ ਗੁਰੂ ਸਾਹਿਬ ਦਾ ਪ੍ਰਕਾਸ਼ ਵੀ ਨਹੀਂ ਸੀ, ਉਸ ਤੋਂ ਬਿਨਾਂ ਹੀ ਤਾਜਪੋਸ਼ੀ ਕਰ।
ਜਿੰਨੀਆਂ ਵੀ ਜਥੇਬੰਦੀਆਂ ਨੇ ਉਹ ਤਹੱਈਆ ਕਰਨ ਵੀ ਵਿਸਾਖੀ ਦੇ ਉੱਤੇ ਅਸੀਂ ਆਪਦਾ ਜਿਵੇਂ ਨਰੈਣੂ ਮਹੰਤਾਂ ਤੋਂ ਕਬਜ਼ਾ ਲਿਆ, ਐਂ ਕੁੱਟ-ਕੁੱਟ ਕੇ ਬਾਦਲ ਦਲੀਆਂ ਉੱਥੋਂ ਕੱਢਾਂਗੇ। ਜਦੋਂ ਉਸ ਨੂੰ 2 ਤਰੀਕ ਨੂੰ ਧਾਰਮਿਕ ਸਜ਼ਾ ਲਾਈ ਸੀ, ਉਹਦੇ ਉੱਤੇ ਇਹ ਵੀ ਬੈਨ ਲੱਗਣਾ ਚਾਹੀਦਾ ਸੀ ਵੀ ਤੁਸੀਂ 20-20 ਸਾਲ ਇਲੈਕਸ਼ਨ ਨਹੀਂ ਲੜ ਸਕਦੇ, ਤੁਹਾਨੂੰ ਪੰਥ ਦੇ ਵਿੱਚੋਂ ਖਾਰਜ ਕੀਤਾ ਜਾਂਦਾ। ਇਹ ਵੀ ਕਹਿ ਦਿੰਦੇ, ਪਰਉਪਕਾਰ ਇੰਨਾ ਕੁ ਕਰਨ ਦੇ, ਪਰ ਇਹਨਾਂ ਦੇ ਵਿੱਚ ਜੁਰਤ ਨਹੀਂ ਸੀ, ਕਿਉਂਕਿ ਲਫਾਫਿਆਂ ਵਾਲੀ ਸੀ, ਲਫਾਫਿਆਂ ਵਾਲੇ ਰਹਿ ਗਈ।
ਅੱਜ ਖਾਲਸੇ ਦੀ ਧਰਤੀ ਤੇ ਸ੍ਰੀ ਅਨੰਦਪੁਰ ਸਾਹਿਬ ਹੋਲੇ ਮਹੱਲੇ ਦਾ ਆਗਾਜ਼ ਹੋ ਗਿਆ ਤੇ ਦੂਜੇ ਪਾਸੇ ਅੱਜ ਇੱਕ ਸਵੇਰੇ ਜਿਹੜੀ ਘਟਨਾ ਵਾਪਰਦੀ ਆ, ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ 2:50 ਤੇ ਜਿਹੜੀ ਉਹਨਾਂ ਦੀ ਤਾਜਪੋਸ਼ੀ ਕੀਤੀ ਜਾਂਦੀ ਹੈ। ਉੱਤੇ ਸਵਾਲ ਉੱਠ ਰਹੇ ਨੇ ਕਿ ਉਸ ਸਮੇਂ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਵੀ ਨਹੀਂ ਕੀਤਾ ਹੋਇਆ ਸੀ, ਤਾਂ ਅਜਿਹੇ ਦੇ ਵਿੱਚ ਫਿਰ ਤਾਜਪੋਸ਼ੀ ਕਿਸ ਤਰੀਕੇ ਦੇ ਨਾਲ ਕੀਤੀ ਜਾ ਸਕਦੀ ਆ? ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦਾ ਵੀ ਬਿਆਨ ਆਇਆ ਨਾ, ਉਹਨਾਂ ਦਾ ਕਹਿਣਾ ਸੀ ਨਾ ਤਾਂ ਉੱਥੇ ਪੰਥ ਸੀ, ਨਾ ਗੁਰੂ ਸਾਹਿਬ ਦਾ ਪ੍ਰਕਾਸ਼ ਸੀ, ਨਾ ਦਲ ਖਾਲਸਾ ਦੀਆਂ ਜਥੇਬੰਦੀਆਂ ਸੱਦੀਆਂ ਗਈਆਂ, ਤਾਂ ਅਜਿਹੇ ਦੇ ਵਿੱਚ ਤਾਜਪੋਸ਼ੀ ਕਿਸ ਤਰੀਕੇ ਦੇ ਨਾਲ ਹੋ ਸਕਦੀ ਆ? ਸਾਡੇ ਨਾਲ ਜਥੇਦਾਰ Raja Raj Singh ਨੇ ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਹੋਲੇ ਮਹੱਲੇ ਦਾ ਆਗਾਜ਼ ਹੋ ਗਿਆ, ਕੀ ਸੁਨੇਹਾ ਕੌਮ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖਦੇ ਪਹਿਲਾਂ ਸਭ ਤੋਂ ਪਹਿਲਾਂ ਤਾਂ ਗੁਰੂ ਨਾਨਕ ਨਾਮ ਸੰਗਤਾਂ ਨੂੰ, ਗੁਰੂ ਖਾਲਸਾ ਪੰਥ ਨੂੰ ਖਾਲਸੇ ਦੇ ਜਾਹੋ ਜਲਾਲ ਵਾਲੇ ਜੋੜ ਮੇਲਾ ਹੋਲੇ ਮਹੱਲੇ ਦੀਆਂ ਬਹੁਤ ਬਹੁਤ ਮੁਬਾਰਕਾਂ। ਸਤਿਗੁਰੂ ਮਹਾਰਾਜ ਜੀਆਂ ਦਾ ਫਰਮਾਨ, ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਅਤ ਲਾਲ ਦੇਵ। ਮਹਾਨ ਵਾਕਨ ਫੋਰ ਜਿਹੜਾ ਇਹ ਜੋੜ ਮੇਲਾ ਆਰੰਭ ਹੋ ਚੁੱਕਾ ਤੇ ਅੱਜ ਦੂਸਰੇ ਪਾਸੇ ਜਿਹੜਾ ਅਕਾਲ ਤਖਤ ਸਾਹਿਬ ਦੇ ਉੱਤੇ ਲਿਫਾਫਿਆਂ ਦੇ ਵਿੱਚੋਂ ਨਿਕਲੇ ਹੋਏ ਜਥੇਦਾਰਾਂ ਦੀ ਤਾਜਪੋਸ਼ੀ ਹੋਣੀ ਸੀ, 11-10 ਵਜੇ ਦਾ ਟਾਈਮ ਰੱਖਿਆ ਦਿਨ ਦਾ, ਪਰ ਨਿਹੰਗ ਸਿੰਘ ਫੌਜਾਂ ਨੇ ਜਦੋਂ ਉਹਨਾਂ ਦਾ ਵਿਰੋਧ ਕੀਤਾ, ਨਿਹੰਗ ਸਿੰਘ ਫੌਜਾਂ ਤੋਂ ਡਰਦਿਆਂ ਮਾਰਿਆਂ ਨੇ ਰਾਤ ਨੂੰ ਸਵੇਰੇ 2:50 ਦਾ ਉਹ ਸਮਾਂ ਜਿੱਥੇ ਸਰੋਪੇ ਪਾਉਣ ਦਿਖਾ ਦੇ, ਤਕਰੀਬਨ 2:30 ਵਜੇ ਦੇ ਇਹਨਾਂ ਨੇ ਕੰਮ ਨਿਬੇੜਤਾ ਆਪਦਾ। ਨਾ ਤਾਂ ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੀ, ਨਾ ਉੱਥੇ ਗੁਰੂ ਗ੍ਰੰਥ ਪੰਥ ਸੀਗਾ। ਚੋਰੀ ਛੁਪੇ 9 ਗੜਗੱਜ ਤੇ ਕੰਮ ਲੁਕਣ ਵਾਲੇ।
ਇਹ ਕਿੱਥੋਂ ਦਾ ਨਿਆਂ? ਸਾਰਾ ਪੰਥ ਇੱਥੇ ਹੁੰਦਾ। ਜਿਹੜੀ ਵਿਧਾਨ ਵਿਧੀ ਵਿਧਾਨ ਆ ਖਾਲਸੇ ਦਾ, ਉਹਦੇ ਵਿੱਚ ਸਾਰੀਆਂ ਸੰਪਰਦਾਵਾਂ ਸ਼ਾਮਲ ਹੁੰਦੀਆਂ ਨੇ। ਪਹਿਲਾਂ ਵੀ ਤਾਜਪੋਸ਼ੀਆਂ ਹੁੰਦੀਆਂ ਰਹੀਆਂ ਨੇ। ਅੱਜ ਇੱਕ ਇਹਨੇ ਡਰਦਿਆਂ ਨੇ, ਬਾਦਲ ਕਿਆਂ ਨੇ, ਚਾਰ ਕੁ ਬੰਦਿਆਂ ਨੇ ਆਪਦੇ ਜਥੇਦਾਰ ਬਣਾਤੇ। ਦੇਖੋ, ਲਿਫਾਫਿਆਂ ਵਾਲੇ ਜਥੇਦਾਰਾਂ ਦੀਆਂ ਤੇ ਇਹੀ ਕੁਝ ਰਹਿਣੀਆਂ ਨੇ। ਜੇ ਤਾਂ ਕੌਮ ਨੇ ਅਕਾਲੀ ਫੂਲਾ ਸਿੰਘ ਵਾਲਾ ਜਥੇਦਾਰ ਦੇਖਣਾ, ਫਿਰ ਉਹ ਤਾਂ ਨਿਹੰਗ ਸਿੰਘਾਂ ਦੇ ਵਿੱਚੋਂ ਹੀ ਬਣੂਗਾ। ਇਹ ਪਜਾਮੀ ਵਾਲਿਆਂ ਤੋਂ ਨਹੀਂ ਕੰਮ ਲੋਟ ਆਉਣਾ। ਜਦ ਦੇ ਲਿਫਾਫਿਆਂ ਵਾਲੇ ਜਥੇਦਾਰ ਲਾਏ ਨੇ, ਉਹ ਤਾਂ ਆਪਣੀ ਮਰਜ਼ੀ ਨਾਲ ਲਾਉਂਦੇ ਨੇ ਤੇ ਜਲੀਲ ਕਰਕੇ ਉਹਨੂੰ ਕੱਢਦੇ। ਜਿਹੜੇ ਹੁਣ ਲੱਗੇ ਨੇ, ਮੈਂ ਕਹਿੰਦਾ ਉਹਨੂੰ ਹੋਣਾ ਨਹੀਂ ਸੀ ਚਾਹੀਦਾ, ਲੱਗਣਾ ਨਹੀਂ ਚਾਹੀਦਾ ਵੀ ਉਹ ਜਿਹੜਾ ਜਲੀਲ ਕਰਤੇ ਪਹਿਲਾਂ ਵਾਲੇ ਕੱਢਤੇ, ਸਾਡੇ ਵਾਲੇ ਘੱਟ ਕਰਨਗੇ। ਇਹ ਪਹਿਲੇ ਤੇ ਆਖਰੀ ਨਹੀਂ, ਇਦੋਂ ਪਹਿਲਾਂ ਵੀ ਭਾਈ ਮਨਜੀਤ ਸਿੰਘ ਜਥੇਦਾਰ ਹੋਇਆ, ਉਹਨੂੰ ਬਾਦਲ ਕਹਿੰਦੇ ਗਾਲਾਂ ਵੀ ਦਿੱਤੀਆਂ, ਉਹਨੂੰ ਕੁੱਟਣ ਤੱਕ ਪਏ, ਉਹ ਬਾਥਰੂਮ ਦੇ ਵਿੱਚ ਲੁੱਕ ਗਿਆ ਜਥੇਦਾਰ। ਅਕਾਲ ਤਖਤ ਦਾ ਜਥੇਦਾਰ ਹੋਵੇ, ਬਾਥਰੂਮ ਦੇ ਵਿੱਚ ਲੁੱਕ ਕੇ ਇਲਜ਼ਾਮ ਬਤਾਵੇ। ਗਿਆਨੀ ਪੂਰਨ ਸਿੰਘ ਦੀ ਇਹਨੇ ਤੋਹੀਨ ਕੀਤੀ। ਸਿੰਘ ਸਾਹਿਬ ਭਾਈ ਰਣਜੀਤ ਸਿੰਘ ਜੀ ਇਹਨਾਂ ਨੇ ਜਲੀਲ ਕਰਕੇ ਉੱਥੋਂ ਲਾਹਿਆ। ਇਹਨਾਂ ਨੇ ਕਿਹਨੇ ਕਿਹੜੇ ਜਥੇਦਾਰ ਨੂੰ ਜਲੀਲ ਨਹੀਂ ਕੀਤਾ? ਤੇ ਹੁਣ ਵਾਲੇ ਕਿਹੜਾ ਇਹਨਾਂ ਨੂੰ ਰੰਗ ਭਗ ਲਾਉਣਗੇ? ਸਾਲ 6 ਮਹੀਨਿਆਂ ਬਾਅਦ ਫੇਰ ਹੋ ਜਾਣਾ। ਮੈਂ ਸਮੁੱਚਾ ਖਾਲਸਾ ਪੰਥ ਨੂੰ ਬੇਨਤੀ ਕਰਨਾ ਚਾਹੁੰਦਾ ਤੇ ਨਿਹੰਗ ਸਿੰਘ ਜਥੇਬੰਦੀਆਂ ਨੂੰ ਦੇ ਦੇਰ ਆਏ ਦਰੁਸਤ ਆਏ, ਬਹੁਤ ਵਧੀਆ ਫੈਸਲਾ ਜਿਹੜਾ ਵਿਰੋਧ ਕੀਤਾ। ਮੈਂ ਸਾਰੀਆਂ ਦਲਾਂ ਪੰਥ ਨੂੰ ਬੇਨਤੀ ਕਰਨਾ ਚਾਹੁੰਦਾ, ਵਿਸਾਖੀ ਤੇ ਉੱਤੇ ਇੱਕ ਸਰਬੱਤ ਖਾਲਸਾ ਸੱਦਿਆ ਜਾਣਾ ਚਾਹੀਦਾ। ਉਹਦੇ ਵਿੱਚ ਨਿਹੰਗ ਸਿੰਘ ਦਲ ਪੰਥ ਜਿਹਨੂੰ ਕਹਿਣ, ਸਾਰਿਆਂ ਦੀ ਮਰਜ਼ੀ ਦੇ ਨਾਲ ਜਿਹੜਾ ਹੈਗਾ ਜਥੇਦਾਰ ਅਕਾਲ ਤਖਤ ਸਾਹਿਬ ਦਾ ਚੁਣਿਆ ਜਾਣਾ ਚਾਹੀਦਾ, ਕਿਉਂਕਿ ਸਰਬੱਤ ਖਾਲਸਾ ਨੇ ਜਿਹੜਾ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਨੂੰ ਚੁਣਿਆ ਸੀ, ਉਹਨੂੰ ਮੰਨਦੇ ਆ, ਪਰ ਉਹ ਜੇਲ੍ਹਾਂ ਦੇ ਵਿੱਚ ਬੰਦ ਨੇ। ਉਹਨਾਂ ਦੀ ਜਗ੍ਹਾ ਤੇ ਕਾਰਜਕਾਰੀ ਜਿਹੜਾ ਜਥੇਦਾਰ ਨਿਹੰਗ ਸਿੰਘ ਹੋਣਾ ਚਾਹੀਦਾ, ਤਾਂ ਕਿ ਜਿਹੜੇ ਕੌਮ ਦੇ ਭਲੇ ਹੋ ਸਕਣ। ਇਹ ਤਾਂ ਤਨਖਾਹੀਏ ਨੇ। ਇੱਕ ਤੁਸੀਂ ਇਤਿਹਾਸ ਪੜ੍ਹੋ, ਚੱਕੋ, ਇੱਥੇ ਸ਼੍ਰੋਮਣੀ ਕਮੇਟੀ ਦੀਆਂ ਦੁਕਾਨਾਂ ਹੋਣਗੀਆਂ, ਉਸ ਲਓ ਇਤਿਹਾਸ ਆ 50 ਸਾਲਾ ਸ਼੍ਰੋਮਣੀ ਕਮੇਟੀ ਦਾ ਇਤਿਹਾਸ, ਉਹਦੇ ਵਿੱਚ ਕੀ ਲਿਖਿਆ ਜਥੇਦਾਰ ਪ੍ਰਤੀ? ਇਹ ਤਾਂ ਇੱਕ ਤਨਖਾਹੀਏ ਨੇ, ਇੱਕ ਮੁਲਾਜ਼ਮ ਨੇ, ਇਹ 2 ਦਿਨਾਂ ਦੀ ਛੁੱਟੀ ਦੇ ਲੈ ਸਕਦੇ ਨੇ, ਹੋਰ ਨਹੀਂ ਕੱਖ ਇਹਨਾਂ ਦੇ ਪੱਲੇ ਥੱਲੇ। ਤੇ ਪ੍ਰਧਾਨ ਦੇ ਵਿੱਚ ਸਭ ਕੁਝ ਲਿਖਿਆ ਹੋਇਆ ਇਹਨਾਂ ਦਾ ਖਰੜਾ ਮੁਤਾਬਕ ਜੋ ਹੈ, ਜਿਹੜਾ ਜਥੇਦਾਰ ਦਾ ਅਹੁਦਾ ਬਹੁਤ ਮਹਾਨ ਅਹੁਦਾ, ਇਹ ਇਹਨਾਂ ਦੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਦਾਇਰੇ ਦੇ ਵਿੱਚ ਨਹੀਂ ਆਉਣਾ ਚਾਹੀਦਾ। ਇਹ ਸਿਲੈਕਸ਼ਨ ਨਾਲ ਜਿਹੜੀ ਹੋਣੀ ਚਾਹੀਦੀ ਜਥੇਦਾਰੀ ਦੀ ਚੋਣ। ਜੇ ਤੁਸੀਂ ਅਕਾਲੀ ਫੂਲਾ ਸਿੰਘ ਜਥੇਦਾਰ ਦੇਖਣਾ, ਉਹ ਤੁਹਾਨੂੰ ਨਿਹੰਗਾਂ ਸਿੰਘਾਂ ਦੇ ਵਿੱਚੋਂ ਮਿਲੂਗਾ। ਪਜਾਮੀ ਵਾਲੇ ਕੱਖ ਨਹੀਂ ਕਰ ਸਕਦੇ, ਨਾ ਉਹਨਾਂ ਦੇ ਪੱਲੇ ਥੱਲੇ ਆ। ਜਦੋਂ 2 ਤਰੀਕ ਨੂੰ ਬਾਦਲ ਦਲ ਨੂੰ ਉਹਨਾਂ ਨੇ ਆਪਣੇ ਉਥੇ ਜਾਰੀ ਕੀਤਾ ਹੁਕਮਨਾਮਾ, ਉੱਥੋਂ ਉਹਨਾਂ ਨੂੰ ਤਨਖਾਹ ਲਾਤੀ, ਧਾਰਮਿਕ ਸਜ਼ਾ ਦੂਜੀ ਨਹੀਂ ਲਾਈ, ਸਿਆਸੀ ਨਹੀਂ। ਉਸ ਵੇਲੇ ਸਾਰੇ ਬਾਦਲ ਨੂੰ ਸੇਕਣਾ ਚਾਹੀਦਾ ਸੀਗਾ। ਅਸੀਂ ਅਪੀਲ ਵੀ ਕੀਤੀ ਸੀ ਦੀਪ ਸਿੱਧੂ ਦੇ ਬਰਸੀ ਤੇ ਵੀ ਇਹਨਾਂ ਨੂੰ ਸੇਕ ਦਿਓ, ਬਾਦਲ ਕੇ ਟੋਲੇ ਨੂੰ ਸੇਕ ਦਿਓ, ਜੇ ਤੁਸੀਂ ਬਚਣਾ, ਪੰਥ ਬਚਾਉਣਾ ਹੈ, ਬਾਦਲ ਕੇ ਟੋਲੇ ਸੇਕੋ। ਮੈਂ ਬਾਬੇ ਰਘਵੀਰ ਸਿੰਘ ਜਥੇਦਾਰ ਨੂੰ ਵੀ ਕਿਹਾ ਸੀ, ਨਹੀਂ ਤੁਹਾਨੂੰ ਤਾਂ ਇਹਨਾਂ ਨੇ ਲਾਹ ਹੀ ਦੇਣਾਗਾ। ਆ ਲਾਹ ਤੇ ਪੰਥ ਦੇ ਉੱਤੇ ਪਰਉਪਕਾਰ ਕਰਦੇ ਨੇ, ਪਰ ਸੇਕ ਨੇ ਦਫਾ ਕਰਦੇ ਇਹਨਾਂ ਨੂੰ। ਇਹਨਾਂ ਨੂੰ ਸਿਆਸਤ ਤੋਂ ਲਾਂਭੇ ਕਰਦਾ ਕਰੇਗਾ। ਆਹ ਸ਼੍ਰੋਮਣੀ ਕਮੇਟੀ ਇੱਥੋਂ ਵੀ ਹੋ ਜਾਣਗੇ। ਸ਼੍ਰੋਮਣੀ ਕਮੇਟੀ ਨੂੰ 11 14 ਸਾਲ ਹੋ ਗਏ। ਜੇ ਸ਼੍ਰੋਮਣੀ ਕਮੇਟੀ ਦੀਆਂ ਇਲੈਕਸ਼ਨਾਂ ਨਹੀਂ ਹੁੰਦੀਆਂ, ਸੈਂਟਰ ਗਵਰਨਮੈਂਟ ਨਹੀਂ ਕਰਾਉਂਦੀ, ਸਾਰੀਆਂ ਜਥੇਦਾਰੀਆਂ ਬਥੇਦੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ ਉਹ ਤਹੱਈਆ ਕਰਨ ਵੀ ਵਿਸਾਖੀ ਦੇ ਉੱਤੇ ਅਸੀਂ ਆਪਦਾ ਜਿਵੇਂ ਨਰੈਣੂ ਮਹੰਤਾਂ ਤੋਂ ਕਬਜ਼ਾ ਲਿਆ, ਐਂ ਕੁੱਟ-ਕੁੱਟ ਕੇ ਬਾਦਲ ਦਲੀਆਂ ਉੱਥੋਂ ਕੱਢਾਂਗੇ। ਇੱਥੇ ਆਪ ਖਾਲਸਾ ਪੰਥ ਕਾਬਜ ਹੋਵੇ, ਇੱਥੇ ਜਿਹੜੇ ਜਥੇਦਾਰ ਨੇ ਨਿਹੰਗ ਸਿੰਘ ਉਹ ਤਖਤਾਂ ਦੇ ਉੱਤੇ ਬੈਠਣ। ਜੇ ਤੁਸੀਂ ਅਕਾਲੀ ਫੂਲਾ ਸਿੰਘ ਦੇਖਣਾ, ਮੈਂ ਬੇਨਤੀਆਂ ਕਰਨਾ ਚਾਹੁੰਦਾ, ਨਿਹੰਗ ਸਿੰਘਾਂ ਤੋਂ ਬਿਨਾਂ ਹੋਰ ਕਿਹੜੀ ਸੰਪਰਦਾਇ ਇੱਥੇ ਦਿਖਾਓ? ਹੋਰ ਕਿਹਨੇ ਵਿਰੋਧ ਕੀਤਾ ਕਿ ਦਮਦਮੀ ਟਕਸਾਲ ਦੇ ਆਏ ਨੇ? ਹੋਰ ਕਿਸੇ ਨੇ ਨਹੀਂ ਕੀਤਾ। ਹੋਰ ਤਾਂ ਪੱਗਾਂ ਚੱਕੀ ਫਿਰਦੇ ਤੇ ਉਹਨੂੰ ਸਨਮਾਨ ਦੇਣ ਵਾਸਤੇ ਉਹਨਾਂ ਦੀਆਂ ਪੱਗਾਂ ਵੀ ਹੱਥਾਂ 'ਚ ਫੜੀਆਂ ਰਹਿ ਗਈਆਂ, ਵਿਚਾਰੇ ਆਏ 10-11 ਵਜੇ ਮੁੜ ਗਏ। ਇਹ ਕਾਹਦੀ ਲੁੱਕ ਕੇ ਜਥੇਦਾਰ ਬਣਾਉਣਾ ਚੋਰ ਮੋਰੀ ਰਾਹੀਂ ਨਾ? ਜਥੇਦਾਰੀ ਉਹ ਹੁੰਦੀ ਹੈ ਜਿਹੜੀ ਪੰਥ ਦੇ ਵਿੱਚ ਖੁੱਲੇ ਆਮ, ਜਿਹਨੂੰ ਸਾਰੀਆਂ ਸੰਪਰਦਾਵਾਂ, ਸਾਰਾ ਵਰਲਡ ਦਾ ਸੰਸਾਰ ਉਹਨੂੰ ਦਸਤਾਰਾਂ ਭੇਟ ਕਰੇ। ਅਮਰੀਕਾ ਵਾਲੇ ਵੀ ਕਰਨ, ਕੈਨੇਡਾ ਵਾਲੇ ਵੀ ਕਰਨ, ਸਾਰੀਆਂ ਸੰਪਰਦਾਵਾਂ ਕਰਨ। ਇਹ ਕੀ ਹੋ ਰਿਹਾ? ਚਾਰ ਬੰਦਿਆਂ ਨੇ ਚੋਰੀ ਚੋਰੀ ਸਿਰ ਤੇ ਪੱਗ ਧਰਤੀ, ਜਥੇਦਾਰ ਬਣਾਤਾ, ਜਥੇਦਾਰ ਬਣਾਤਾ। ਇਉਂ ਜਥੇਦਾਰ ਨਹੀਂ ਬਣਦੇ।
ਨਾ ਤਾਂ ਹਰਿਆਣਾ ਕਮੇਟੀ ਕੋਈ ਦਸਤਾਰ ਲੈ ਕੇ ਆਈ, ਦਿੱਲੀ ਕਮੇਟੀ ਨਹੀਂ ਲੈ ਕੇ ਆਈ, ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਨਹੀਂ ਦਸਤਾਰ ਲੈ ਕੇ ਆਏ, ਕੁਝ ਕੁ ਜਣੇ ਆਏ ਨੇ।
ਮੈਂ ਕਿਹਾ ਵੀ ਇਹਨਾਂ ਨੇ ਚੋਰਾਂ ਵਾਂਗੂ ਦਸਤਾਰਬੰਦੀ ਕਰੀ ਆ, ਜਥੇਦਾਰ ਪੰਥ ਦਾ ਨਹੀਂ ਹੋ ਸਕਦਾ। ਸਾਰੀਆਂ ਸੰਪਰਦਾਵਾਂ ਜਿੰਨਾ ਚਿਰ ਦਸਤਾਰਬੰਦੀ ਉਹਨਾਂ ਚਿਰ ਜਥੇਦਾਰ ਨਹੀਂ ਮੰਨਿਆ ਜਾਂਦਾ। ਫਿਰ ਮੈਂ ਕਹਿਣਾ ਚਾਹੁੰਦਾ ਵੀ ਜਥੇਦਾਰ ਦੀ ਐਸੀ ਸ਼ਖਸੀਅਤ ਹੋਣੀ ਚਾਹੀਦੀ ਹੈ, ਨਹੀਂ ਦੋ ਕੁ ਬੰਦੇ ਲੁੱਕ ਕੇ ਆਏ, ਲੁੱਕ ਕੇ ਚੋਰ ਮੋਰੀ ਰਾਹੀਂ ਲੰਘੇ, ਉਹ ਜਥੇਦਾਰ ਨਹੀਂ ਹੈਗਾ। ਜਥੇਦਾਰ ਸਾਡਾ ਬਹੁਤ ਚੜ੍ਹਦੀ ਕਲਾ ਦਾ ਅਕਾਲੀ ਫੂਲਾ ਸਿੰਘ ਵਾਲਾ, ਜੇ ਤੁਸੀਂ ਦੇਖਣਾ ਉਹਦੇ ਨਾਲ 10-20 ਸਿੰਘ ਤਿਆਰ ਬਰ ਤਿਆਰ ਚੜ੍ਹਦੀ ਕਲਾ ਦੇ ਹੋਣੇ ਚਾਹੀਦੇ ਨੇ। ਜਦੋਂ ਪਤਾ ਲੱਗੇ ਜਿਹੜਾ ਡੀਸੀ ਆ ਜ਼ਿਲ੍ਹੇ ਦਾ, ਉਹਨੂੰ ਵੀ ਪਤਾ ਹੋਵੇ ਸਾਡਾ ਇੱਥੇ ਪੰਥ ਦਾ ਜਥੇਦਾਰ ਗੁਰਜਣਾ, ਇੱਥੇ ਫੋਰਸ ਲਾ ਕੇ ਉਹਦਾ ਸਵਾਗਤ ਕੀਤਾ ਜਾਵੇ। ਆਹ ਜਥੇਦਾਰ ਨੇ ਪਜਾਮੀ ਵਾਲੇ ਜਿਹੜੇ ਐ ਚੋਰ ਮੋਰੀ ਰਾਹੀਂ ਨਾ ਪਤਾ ਨਹੀਂ ਲੱਗਦਾ ਵੀ ਇੱਥੋਂ ਜਥੇਦਾਰ ਲੰਘਿਆ ਕਿ ਨਾ। ਆਹ ਇਹਨਾਂ ਨੇ ਹਾਲਤ ਕਰਤੀ ਬਾਦਲ ਕੇ ਟੋਲੇ ਨੇ। ਇਸ ਕਰਕੇ ਜਿਹੜਾ ਜਥੇਦਾਰ ਆ ਉਹਦਾ ਬਹੁਤ ਵੱਡਾ ਅਹੁਦਾ। ਮੈਂ ਸਮੁੱਚੇ ਪੰਥ ਨੂੰ ਬੇਨਤੀ ਕਰਨਾ ਚਾਹੁੰਦਾ, ਤੁਹਾਡੇ ਕੋਲ ਇੱਥੇ ਵੱਡੇ ਵੱਡੇ ਆਉਂਦੇ ਨੇ ਇੱਥੇ ਸੰਤ ਮਹਾਂਪੁਰਖ, ਕਿਸੇ ਨੇ ਕੋਈ ਨਹੀਂ ਅੱਜ ਖੜਿਆ ਨਿਹੰਗ ਸਿੰਘ ਮੈਦਾਨ ਦੇ ਵਿੱਚ ਆ ਗਏ। ਤੁਸੀਂ ਇਹ ਫੌਜਾਂ ਦੇ ਨਾਲ ਰਲੋ, ਸਾਥ ਦਿਓ। ਅਸੀਂ ਤਖਤਾਂ ਦੇ ਉੱਤੇ ਕਾਬਜ ਜਿਹੜੇ ਪੰਥ ਦੇ ਨੁਮਾਇੰਦੇ ਨੇ ਚੜ੍ਹਦੀ ਕਲਾ ਵਾਲੇ, ਉਹ ਕਰਨੇ ਨੇ। ਜੇ ਸਰਕਾਰ ਵਿਸਾਖੀ ਤੱਕ ਨਹੀਂ ਸ਼੍ਰੋਮਣੀ ਕਮੇਟੀ ਦੀਆਂ ਇਲੈਕਸ਼ਨਾਂ ਦਾ ਐਲਾਨ ਕਰਦੀ, ਸੰਗਤ ਸਾਡਾ ਸਾਥ ਦੇਵੇ, ਕੁੱਟ-ਕੁੱਟ ਕੇ ਨਰਾਇਣੂ ਮਹੰਤ ਵਾਂਗੂ ਇਹ ਬਾਦਲ ਟੋਲੇ ਨੂੰ ਅਸੀਂ ਬਾਹਰ ਕੱਢਾਂਗੇ।
ਬਾਬਾ ਬੁੱਢਾ ਦਲ ਦੇ ਮੁਖੀ ਬਾਬਾ ਬਲਵੀਰ ਸਿੰਘ ਤਖਤ ਤੋਂ ਐਲਾਨ ਕਰ ਗਏ ਨੇ, ਕਹਿੰਦੇ ਅਸੀਂ ਵਿਰੋਧ ਕਰਾਂਗੇ ਜਥੇਦਾਰ ਦਾ, ਕਿਸੇ ਵੀ ਸਟੇਜ ਤੇ ਨਹੀਂ ਬੋਲਣ ਦੇਵਾਂਗੇ, ਅਸੀਂ ਉਹਨਾਂ ਨੂੰ ਜਥੇਦਾਰ ਨਹੀਂ ਮੰਨਦੇ, ਕੌਮ ਨਾ ਮੰਨੇ। ਫਿਰ ਅਗਲੀ ਹੁਣ ਰਣਨੀਤੀ ਨਿਹੰਗ ਸਿੰਘ ਜਥੇਬੰਦੀਆਂ ਕੀ ਬਣਾ ਰਹੀਆਂ ਨੇ? ਕਿ ਮੀਟਿੰਗ
ਕੋਈ ਨਹੀਂ, ਅਸੀਂ ਕਰ ਰਹੇ ਹਾਂ, ਤੁਹਾਨੂੰ ਦੱਸੀ ਜਾਂਦੇ ਹਾਂ, ਅਸੀਂ ਗੁਰਮਤਾ ਕਰਾਂਗੇ, ਵਿਸਾਖੀ ਨੂੰ ਆਉਣ ਦੇ, ਸਾਰਾ ਕੁਝ ਕਰਾਂਗੇ, ਅਸੀਂ ਵਿਰੋਧ ਕਰਾਂਗੇ, ਅਸੀਂ ਨਹੀਂ ਮੰਨਦੇ। ਸਾਡਾ ਜਥੇਦਾਰ ਅਕਾਲ ਤਖਤ ਸਾਹਿਬ ਜਿਹੜਾ ਸਰਬੱਤ ਖਾਲਸੇ ਨੇ ਚੁਣਿਆ, ਉਹ ਭਾਈ ਜਗਤਾਰ ਸਿੰਘ ਹਵਾਰਾ ਕਾਰਜਕਾਰੀ ਜਥੇਦਾਰ ਹੋ ਸਕਦਾ। ਇਸ ਕਰਕੇ ਬਾਦਲ ਨੇ ਜਿਹੜੇ ਜਦੋਂ ਗਿਆਨੀ ਹਰਪ੍ਰੀਤ ਸਿੰਘ ਨੂੰ 20 ਦਿਨ ਹੋ ਗਏ ਤਲਬ ਕੇ ਆਪਣੇ ਲਾਹਿਆ, ਇਹਨਾਂ ਨੇ ਸੇਵਾ ਮੁਕਤ ਕਰਿਆ। ਇੱਕ ਜਗਤਾਰ ਸਿੰਘ ਜਿਹੜਾ ਉਹ ਕਾਰਜਕਾਰੀ ਜਥੇਦਾਰ ਲਾਇਆ ਦਮਦਮਾ ਸਾਹਿਬ ਦਾ, ਉਹ ਵੀ ਵਿੱਚ ਹੀ ਰੋੜਤਾ। ਉਹਨੇ ਹਜੇ ਵਿਚਾਰੇ ਨੇ ਚੌਮ ਨਹੀਂ ਮਨਾਇਆ, ਮਨ ਕਰੇ ਹਜੇ ਖੁਸ਼ੀਆਂ ਮਨਾਉਂਦੇ ਫਿਰਦੇ ਲੋਕ ਵੀ ਜਗਤਾਰ ਸਿੰਘ ਬਣ ਗਿਆ ਦਮਦਮਾ ਸਾਹਿਬ ਦਾ ਜਥੇਦਾਰ, ਉਹਦਾ ਵੀ ਬਿਰਤਸਤਾ ਵਿੱਚ ਹੀ ਗੋਲ ਕਰਦਾ, ਉਹ ਕਿਸੇ ਹਿੱਸੇ ਹੀ ਨਹੀਂ ਆਇਆ।
ਇੱਕ ਹੋਰ ਕਹਿੰਦੇ ਮਰਿਆਦਾ ਦੀ ਉਲੰਘਣਾ ਹੋਈ ਆ, 2:50 ਤੇ ਤਾਂ ਗੁਰੂ ਸਾਹਿਬ ਦਾ ਪ੍ਰਕਾਸ਼ ਵੀ ਨਹੀਂ ਹੁੰਦਾ, ਵੀਡੀਓ ਤਸਵੀਰਾਂ ਸਾਹਮਣੇ ਆ ਗਈਆਂ, ਕਹਿੰਦੇ ਗੁਰੂ ਸਾਹਿਬ ਦਾ ਪ੍ਰਕਾਸ਼ ਵੀ ਨਹੀਂ ਸੀ, ਉਸ ਤੋਂ ਬਿਨਾਂ ਹੀ ਤਾਜਪੋਸ਼ੀ ਕਰਤੀ ਜਥੇਦਾਰ ਦੀ।
ਬਿਲਕੁਲ, ਇਹਨਾਂ ਨੇ ਜਿਹੜਾ ਇੱਕ ਕਮਰੇ ਦੇ ਵਿੱਚ ਜਿੱਥੇ ਗੁਰੂ ਸਾਹਿਬ ਸਪੈਸ਼ਲ ਅਖੰਡ ਪਾਠ ਸਾਹਿਬ ਚੱਲਦੇ ਨੇ, ਉੱਥੇ ਜਾ ਕੇ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਰੂਪ ਦਿਖਾਇਆ ਵੀ ਇੱਥੇ ਤਾਜਪੋਸ਼ੀ ਕਰੀ ਆ।
ਪੰਥ ਦੇ ਵਿਹੜੇ ਦੇ ਵਿੱਚ ਨਹੀਂ ਹੋਈ ਤਾਜਪੋਸ਼ੀ, ਨਾ ਗੁਰੂ ਗ੍ਰੰਥ ਸਾਹਿਬ ਦੇ ਵਿਹੜੇ ਦੇ ਵਿੱਚ। ਇਹ ਤਾਂ ਲੋਕੇ ਇੱਕ ਕਮਰੇ ਦੇ ਵਿੱਚ ਜਿੱਥੇ ਗੁਰੂ ਸਾਹਿਬ ਪ੍ਰਕਾਸ਼ ਸੀ, ਉੱਥੇ ਜਾ ਕੇ ਇਹਨਾਂ ਨੇ ਅਰਦਾਸ ਬੇਨਤੀ ਕਰਕੇ ਆਹ ਕੁਛ ਕਰਤਾ। ਬਾਕੀ ਟਾਈਮ ਘੜੀ ਨੇ ਤੁਹਾਨੂੰ ਦੱਸਤਾ, ਜਿਹੜਾ ਅਲਾਰਮ ਲੱਗਿਆ ਹੋਇਆ ਵੀ ਕਿੰਨੇ ਵਜੇ ਹੋਏ ਸੀਗੇ। 10 ਵਜੇ ਦਾ ਟਾਈਮ ਦਿੱਤਾ ਹੋਵੇ, ਫਿਰ ਇਹਨਾਂ ਨੂੰ ਐਡਾ ਕੀ ਡਰ ਹੋ ਗਿਆ? ਲੁਕ ਲੁਕ ਕੇ ਜਥੇ ਬੰਦੇ ਜਸਤਾਨਾ ਦਿੰਦੇ ਨੇ। ਇਹ ਜਥੇਦਾਰ ਨਹੀਂ ਮੰਨਿਆ ਜਾਂਦਾ, ਪੰਥ ਨਹੀਂ ਪ੍ਰਵਾਨ ਕਰਦਾ।
ਸਰਬੱਤ ਖਾਲਸਾ ਦੀ ਅਗਵਾਈ ਫਿਰ ਖਾਲਸੇ ਦੀਆਂ ਫੌਜਾਂ ਕਰਨਗੇ, ਜਿਸ ਤਰ੍ਹਾਂ ਤੁਸੀਂ ਕਿਹਾ ਵਿਸਾਖੀ ਤੇ ਸੱਦਿਆ ਜਾਣਾ ਚਾਹੀਦਾ।
ਜਾਣਾ ਚਾਹੀਦਾ, ਖਾਲਸਾ ਪੰਥ ਹੀ ਕਰੂ, ਹੋਰ ਆ ਪਜਾਮੀਆਂ ਵਾਲੇ ਥੋੜ੍ਹਾ ਕਰਨਗੇ। ਪਹਿਲਾਂ ਦੇਖ ਹੀ ਲਿਆ ਸੰਗਤ ਨੇ, ਇਹਨਾਂ ਤੇ ਕਿੰਨਾ ਕੁ ਭਰੋਸਾ, ਕੀ ਕਰ ਸਕਦੇ ਨੇ। ਜੇ ਜਿਹੜੇ ਜਥੇਦਾਰ ਪਹਿਲਾਂ ਬਣਾਏ ਸੀਗੇ, ਅਸੀਂ ਨਾ ਤਾਂ ਕਿਸੇ ਦਾ ਵਿਰੋਧ ਕਰਦੇ ਹਾਂ, ਜੇ ਉਹਨਾਂ ਨੇ ਬਣਾਇਆ ਇਹ ਵੀ, ਜੇ ਇਹਨਾਂ ਦੇ ਵਿੱਚ ਜੁਰਤ ਹੁੰਦੀ, ਜਦੋਂ ਉਸ ਨੂੰ 2 ਤਰੀਕ ਨੂੰ ਧਾਰਮਿਕ ਸਜ਼ਾ ਲਾਈ ਸੀ, ਉਹਦੇ ਉੱਤੇ ਇਹ ਵੀ ਬੈਨ ਲੱਗਣਾ ਚਾਹੀਦਾ ਸੀ ਵੀ ਤੁਸੀਂ 20-20 ਸਾਲ ਇਲੈਕਸ਼ਨ ਨਹੀਂ ਲੜ ਸਕਦੇ, ਤੁਹਾਨੂੰ ਪੰਥ ਦੇ ਵਿੱਚੋਂ ਖਾਰਜ ਕੀਤਾ ਜਾਂਦਾ। ਇਹ ਵੀ ਕਹਿ ਦਿੰਦੇ, ਪਰਉਪਕਾਰ ਇੰਨਾ ਕੁ ਕਰਦੇ, ਪਰ ਇਹਨਾਂ ਦੇ ਵਿੱਚ ਜੁਰਤ ਨਹੀਂ ਸੀ, ਕਿਉਂਕਿ ਲਫਾਫਿਆਂ ਵਾਲੀ ਸੀ, ਲਫਾਫਿਆਂ ਵਾਲੇ ਰਹਿ ਗਏ। ਇਸ ਕਰਕੇ ਜਿਹੜਾ ਪੰਥ ਦਾ ਜਥੇਦਾਰ ਆ, ਉਹ ਚੜ੍ਹਦੀ ਕਲਾ ਦਾ ਨਿਹੰਗ ਸਿੰਘ ਹੋਣਾ ਚਾਹੀਦਾ, ਤਿਆਰ ਬਰ ਤਿਆਰ ਹੋਵੇ, ਜਿਹੜਾ ਕੋਈ ਤਨਖਾਹ ਤੋਂ ਰਹਿਤ ਹੋਵੇ, ਤੇ ਤਨਖਾਹੀਏ ਨੇ। ਹੁਣ ਗਿਆਨੀ ਰਘਬੀਰ ਸਿੰਘ ਆ, ਉਹ ਜਥੇਦਾਰ ਦੇ ਅਹੁਦੇ ਤੋਂ ਲਾਹਤਾ, ਇੱਕ ਹੈੱਡ ਗ੍ਰੰਥੀ ਰਹਿ ਗਿਆ, ਉਹ ਤਨਖਾਹੀਆ ਮੁਲਾਜ਼ਮ ਰਹਿ ਗਿਆ ਇੱਕ। ਮੈਂ ਕਹਿੰਦਾ ਉਹਨੂੰ ਇਹ ਵੀ ਛੱਡ ਦੇਣੀ ਚਾਹੀਦੀ ਸੀ। ਇੱਕ ਇਹ ਤਾਂ ਮੁਲਾਜ਼ਮ ਨੇ, ਤਾਂ ਤਨਖਾਹਾਂ ਲੈਣ ਵਾਲੇ ਨੇ, ਪੰਥ ਦਾ ਭਲਾ ਨਹੀਂ ਸੋਚ ਸਕਦੇ। ਪੰਥ ਦਾ ਭਲਾ ਉਹੀ ਸੋਚੂਗਾ ਜਿਹੜਾ ਗੁਰੂ ਨੂੰ ਸਮਰਪਿਤ ਹੋਊ, ਬਿਨਾਂ ਤਨਖਾਹ ਤੋਂ ਹੋਊਗਾ, ਗੁਰੂ ਦਾ ਜਿਹੜਾ ਬਚਨ ਮੰਨੂਗਾ, ਉਹੀ ਪੰਥ ਦੀ ਅਗਵਾਈ ਕਰ ਸਕਦਾ, ਨਹੀਂ ਇਹ ਅਗਵਾਈ ਨਹੀਂ ਕਰ ਸਕਦੇ। ਇਸ ਕਰਕੇ ਪੰਥ ਨੂੰ ਇਹ ਮਨਜ਼ੂਰ ਨਹੀਂ। ਅਸੀਂ ਇਹਦਾ ਡਟ ਕੇ ਵਿਰੋਧ ਕਰਾਂ। ਕਿਤੇ ਬੋਲਣ, ਜੋ ਸਿੰਘ ਸਾਹਿਬ ਬਾਬਾ ਬਲਵੀਰ ਸਿੰਘ ਨੇ ਕਿਹਾ ਸੀ, ਉਹਨਾਂ ਦੇ ਨਾਲ ਖੜੇ ਆ, ਸਾਰਾ ਪੰਥ ਉਹਨਾਂ ਦੇ ਨਾਲ ਆ।
ਬਹੁਤ ਬਹੁਤ ਧੰਨਵਾਦ। ਤਾਂ ਜਥੇਦਾਰ Raja Raj Singh ਦੇ ਵੱਲੋਂ ਵੀ ਐਲਾਨ ਕੀਤਾ ਗਿਆ, ਜਿਸ ਤਰੀਕੇ ਦੇ ਨਾਲ ਬਾਬਾ ਬੁੱਢਾ ਦਲ ਦੇ ਮੁਖੀ ਬਲਵੀਰ ਸਿੰਘ ਨੇ ਇੱਥੋਂ ਐਲਾਨ ਕੀਤਾ ਕਿ ਅਸੀਂ ਵਿਰੋਧ ਕੀਤਾਂਗੇ, ਉਹਨਾਂ ਨੂੰ ਸਟੇਜ ਤੇ ਨਹੀਂ ਬੋਲਣ ਦੇਵਾਂਗੇ, ਤਾਂ ਅਜਿਹੇ ਦੇ ਵਿੱਚ ਇਹਨਾਂ ਨੇ ਵੀ ਉਹਨਾਂ ਦਾ ਚੀਜ਼ ਦਾ ਸਮਰਥਨ ਕੀਤਾ ਤੇ ਨਾਲ ਦੀ ਨਾਲ ਇਹ ਵੀ ਗੱਲ ਕਹੀ ਹੈ ਕਿ ਸਰਬੱਤ ਖਾਲਸਾ ਸੱਦਿਆ ਜਾਣਾ ਚਾਹੀਦਾ, ਜਥੇਦਾਰਾਂ ਦੀ ਨਿਯੁਕਤੀ ਹੋਣੀ ਚਾਹੀਦੀ ਆ, ਖਾਲਸਾ ਪੰਥ ਚੋਂ ਨਿਹੰਗ ਸਿੰਘ ਜਥੇਬੰਦੀਆਂ ਦੇ ਵਿੱਚੋਂ ਜਥੇਦਾਰ ਚੁਣਨਾ ਚਾਹੀਦਾ। ਸਾਥੀ ਜਗਸੀਰ ਸਿੰਘ ਦੇ ਨਾਲ ਕੁਲਦੀਪ ਸਿੰਘ ਕੂੜੇ, Rozana Spokesman ਟੀਵੀ, ਸ੍ਰੀ ਅਨੰਦਪੁਰ ਸਾਹਿਬ।